ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਿੱਕੋਸਰਾਏ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਕੁਛ ਅੰਦਰ ਵੀ ਬੱਝੀਆਂ, ਕੁਛ ਆਉਣ ਤੋਂ ਪਹਿਲਾਂ ਵੇਚ ਗਈਆਂ। 9-10 ਦੇ ਕਰੀਬ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਜੀ, ਤੁਸੀਂ ਸੁਣਾਓ?
ਵਧੀਆ ਵਧੀਆ, ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਮਾਲ ਫਿਰ ਆਉਂਦਾ, ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਾ, ਵਿਕ ਜਾਂਦਾ ਰਿਹਾ ਜੀ।
ਅੱਛਾ, ਅੱਜ ਵੀ ਆਉਣ ਤੋਂ ਪਹਿਲਾਂ ਕੁਛ ਵੇਚ ਗਈਆਂ ਨਾ?
ਹਾਂਜੀ। ਹਾਂਜੀ, ਤਿੰਨ ਵਛੀਆਂ ਪਹਿਲਾਂ ਵਿਕ ਗਈਆਂ ਜੀ ਆਉਣ ਤੋਂ, ਇੱਕ ਤੁਹਾਡੇ ਹੁੰਦਿਆਂ ਵਿਕੀ ਹੋਣਾ।
ਅੱਛਾ, ਇੱਕ ਦਾ ਤੇ ਜੇ ਹੁਣੇ ਹੀ ਸੌਦਾ ਹੈ, ਸਾਡੇ ਸਾਹਮਣੇ ਪਾਸ ਹੋਈ ਹੈ।
ਹਾਂਜੀ ਹਾਂਜੀ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਬਲਰਾਜ ਸਿੰਘ, ਪਿੰਡ ਨਿਕੋਸਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਠੀਕ ਹੈ। ਤੇ ਲਾਗੇ ਮਾਲੇਵਾਲ ਵਾਲਾ ਪੁਲ।
ਮਾਲੇਵਾਲ ਦਾ ਪੁਲ, ਤਲਵੰਡੀ ਰਾਮਾ ਜੀ, ਸ਼ਾਹਪੁਰ ਜਾਜਨ।
ਠੀਕ ਹੈ, ਠੀਕ ਹੈ ਜੀ। ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
97791 48554।
ਹਾਂਜੀ, ਠੀਕ ਹੈ। ਚਲੋ ਸ਼ੁਰੂਆਤ ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੇ ਇੱਧਰੋਂ ਕਰੀਏ। ਚਲੋ
ਇਹ ਚਾਰ ਦੰਦ, ਦੂਜਾ ਸੂਆ ਜੀ ਵਛੀ ਦਾ, ਚੌਗੀ ਆ ਮੂੰਹ ਦੀ।
ਠੀਕ ਹੈ। ਹਾਂ, ਦੇਖ ਸਕਦੇ ਪਿਓਰ ਚਾਰ ਦੰਦ ਜੇ, ਬਾਕੀ ਜਿਹੜੇ ਦੰਦ ਤੋੜੇ ਵੀ ਨਹੀਂ ਆ ਕੋਈ ਵੀ, ਸਾਈਡ ਵਾਲੇ ਜੇ ਉਤਰਾ ਹੀ ਖਲੋਤੇ।
ਪਹਿਲਣ ਖੀਰੀ ਨੇ 20-22 ਕਿਲੋ ਦੁੱਧ ਕੱਢਿਆ।
ਅੱਛਾ, ਖੀਰੀ ਨੇ ਜਿਹੜਾ 20-22 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾਇਆ, ਤੇਰਾ ਕੱਦ ਕਾਠ ਵੀ ਉੱਚਾ ਵਾ ਇਹਦਾ, ਤੇ ਦੂਸਰਾ ਸੂਆ ਤੇ ਮੂੰਹ ਜਿਹੜੀ ਚਾਰ ਦੰਦ ਹੈ। ਇਹ ਜੇ ਦੰਦ ਤੋੜਿਆ ਵੀ ਨਹੀਂ ਆ ਕੋਈ ਨੇ, ਪਹਿਲਾਂ ਖੀਰੀ ਸੂਪੀ ਆ ਤੇ ਹੁਣ ਦੂਸਰਾ ਸੂਆ ਆ।
18 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਬਾਕੀ ਪੂਰੀ ਚਿੱਟੀ ਵੈੜ ਆ। ਬਾਕੀ ਇਹ ਮੌਸਮ ਠੰਡਾ ਹੋਣ ਕਰਕੇ ਪੂਰੀ ਸਾਫ਼ ਨਹੀਂ ਕੀਤੀ, ਨਹੀਂ ਤੇ ਪੂਰੀ ਸਾਫ਼ ਹੋਵੇ ਤੇ ਬੜਾ ਸੋਹਣਾ ਰੰਗ ਨਿਕਲਣਾ ਹੈ ਜਿਹੜਾ ਇਹਦਾ। ਤੇ ਯਾਰ ਕੀ ਕਿੰਨਾ ਕੁ ਵੀਰ ਜੀ ਦੁੱਧ ਚਵਾ ਜੂਗੀ ਇਹ?
ਇਹ 24-25 ਕਿਲੋ ਵੀਰ ਜੀ ਰਮਾਨਾ ਚ ਵਾਜੇਗੀ।
ਤੇ ਇਹਦਾ ਮੁੱਲ?
ਮੁੱਲ ਤੇ 80,000 ਕਰਦੇ ਜੇ,
ਅੱਛਾ, ਕਰਨਾ ਵਿੱਚ ਮਾਨਤਾਨ?
5000 ਕਰ ਦਾਂਗੇ, 75 ਦੀ ਦੇ ਦਾਂਗੇ।
ਅੱਛਾ, 75,000 ਦੀ ਦੇ ਦੋਗੇ।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਥੋੜਾ ਹੋਰ ਕਰ ਦਾਂਗੇ।
ਚਲੋ ਮੌਕੇ ਤੇ ਥੋੜਾ ਪਤਾ ਹੋਰ ਹੋ ਜੂਗਾ। ਠੀਕ ਹੈ। ਤੇ ਆ ਜਿਹੜੀ ਇਹ ਕਾਲੇ ਰੰਗ ਦੀ ਵੈੜ, ਇਹ ਵੀ ਚੰਗੇ ਭਾਰੇ ਪੱਲੇ ਦੀ ਗਾਂ ਆ ਜਿਹੜੀ,
ਇਹ ਦੂਜਾ ਸੂਆ ਜੇ, ਇਹ ਵੀ ਦਿਨ 10 ਲੈਂਦੀ ਹੈ ਜੇ, 17-18 ਕਿਲੋ ਵਾਲੀ ਹੈ।
ਇਹ ਵੀ 10 ਦਿਨ ਖੜਦੀ ਆ ਜੇ। ਬਾਕੀ ਸਾਰੇ ਭਾਅ ਤੁਹਾਨੂੰ ਹੌਲੇ ਭਾਅ ਵੀ ਦਿਖਾਵਾਂਗੇ ਤੁਹਾਨੂੰ।
ਹੌਲੇ ਭਾਅ ਦੀਆਂ ਵੀ ਹੈਗੀਆਂ ਇਹ,
ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ ਵੀਰ ਜੀ। ਨਾਲ ਪਸ਼ੂ ਜਿਹੜੇ ਕਾਫੀ ਗਿਣਤੀ 'ਚ ਹੁੰਦੇ ਜਦੋਂ ਵੀ ਆਈਦਾ ਵਾ, ਚੰਗੀ ਕੁਆਲਿਟੀ ਦੇ ਪਸ਼ੂ ਹੁੰਦੇ ਆ। ਪੂਰੀ ਪਿੱਠ ਪੁੜੇ ਦੀ ਚੜਾਈ 'ਚ ਆ ਜਿਹੜੀ ਇਹ ਵੀ, ਇਹ 17-18 ਕਿਲੋ ਦੁੱਧ ਜਿਹੜਾ ਚਵਾ ਜਾਊਗੀ।
17-18 ਕਿਲੋ ਵਾਲੀ ਆ। ਹਾਂਜੀ, ਮੁੱਲ 55,000 ਦੀ,
ਤੇ ਇਹਦਾ ਮੁੱਲ? ਅੱਛਾ, ਕਿੰਨੇ ਦੀ ਦੇ ਦਈਏ?
50 ਦੀ ਦੇ ਦਾਂਗੇ।
ਅੱਛਾ, ਪੂਰੇ 50 ਦੀ ਦੇ ਦੋਗੇ।
ਹਾਂਜੀ, ਕਰ ਦਾਂਗੇ ਵੀਰ ਜੀ, ਕੋਈ ਫੋਨ ਲਾਵੇ ਵੀਰ ਭਰਾ, ਕਰ ਦਾਂਗੇ।
ਚਲੋ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ। ਠੀਕ ਹੈ। ਬਾਕੀ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਖੜੇ, ਜਿਹੜੀ ਪਸੰਦ ਆਵੇ ਉਹੀ ਲੈ ਜੇ।
ਇਹ ਤੀਜਾ ਸੂਆ ਜੀ, ਇਹ 25 ਪਲੱਸ ਵਾਲੀ ਆ, 25 ਪਲੱਸ ਵਾਲੀ, ਦਿਨ 10 ਲੈਂਦੀ ਹੈ ਜੇ ਵੀ।
ਇਹ ਤੀਸਰਾ ਸੂਆ ਤਿਆਰ ਹੀ ਆ ਬਸ। ਕਿੰਨੇ ਵਾਲੀ? 25 ਪਲੱਸ ਵਾਲੀ ਆ ਜਿਹੜੀ ਇਹ ਕਹਿੰਦੇ। ਅਜੇ ਇਹ ਵੀ 10 ਦਿਨ ਖੜਦੀ ਆ, ਚੰਗੀ ਤਿਆਰ ਹੋਣਾ ਵਾ ਇਹਨੇ ਥੱਲਿਓਂ। ਹਾਂ, ਦੇਖ ਸਕਦੇ 25 ਪਲੱਸ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ। ਬਾਕੀ ਹਜੇ 10 ਦਿਨ ਸੂਣ ਚ ਖੜਦੀ ਹੈਗੀ ਹੈ। ਇਹ ਵੀ ਕ੍ਰੋਸ ਪੰਚ ਆ, ਫੈਟ ਇਹਦੇ ਵੀ ਚੰਗੀ ਆਈ ਜਾਣੀ ਹੈ।
ਠੰਡ ਕਰਕੇ ਕੱਟੀਆਂ ਕੁੱਟੀਆਂ ਜਿਹਾ ਆਇਆ ਮਾਲ।
ਬਾਕੀ ਮੌਸਮ ਸਾਰੇ ਵੀਰਾਂ ਨੂੰ ਪਤਾ ਹੀ ਹੈ ਕਿ ਠੰਡਾ ਵਾ, ਉਹਦੇ ਕਰਕੇ ਥੋੜਾ ਜਿਹਾ ਪਸ਼ੂ ਦੀ ਜਿਹੜੀ ਪੂਰੀ ਟੋਰ ਨਹੀਂ ਨਿਕਲਦੀ। ਤੇ ਇਹਦਾ ਕੀ ਵੀਰ ਜੀ ਮੁੱਲ ਫਿਰ?
60,000 ਵੀਰ ਜੀ।
ਅੱਛਾ, ਇਹਦਾ ਮੁੱਲ 60,000 ਹੈ। ਕਰਨਾ ਵਿੱਚ ਮਾਨਤਾਨ ਹੋਰ?
5000 ਕਰ ਦਾਂਗੇ, 55 ਦੀ ਦੇ ਦਾਂਗੇ।
ਅੱਛਾ, ਇਹਦਾ 5000 ਹੀ ਡਾ ਦੇਣਾ।
ਹਾਂਜੀ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਆ ਤਿੰਨੇ ਗਾਵਾਂ ਜਿਹੜੀਆਂ ਇੱਕੋ ਜਿਹੇ ਕੱਦ ਦੀਆਂ, ਵੱਡੀਆਂ ਗਾਵਾਂ ਤਿੰਨੇ ਹੀ।
ਆ ਵੀ 25 ਪਲੱਸ ਵਾਲੀ ਹੈ ਵੀਰ।
ਇਹ ਵੀ 25 ਪਲੱਸ ਵਾਲੀ ਦੱਸਦੇ ਆ,
ਦਿਨ 10 12 ਲੈਂਦੀ ਹੈ ਵੀ ਇਹਦੇ।
10-12 ਦਿਨ ਇਹ ਵੀ ਖੜਦੀ ਹੈ। ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ, ਇਹ ਵੀ ਚੰਗੀ ਤਿਆਰ ਹੁੰਦੀ ਥੱਲੇ, ਕੱਦ ਕਾਠ ਪੱਖੋਂ ਇਹ ਵੀ ਚੰਗੀ ਆ। ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ 65,000 ਜੀ।
65,000 ਆ। ਕਿੰਨਾ ਵਿੱਚ ਮਾਨ ਕਰਦੀ ਹੈ?
5000 ਹੀ ਕਰ ਦਾਂਗੇ, 60,000 ਦੀ ਦੇ ਦਾਂਗੇ।
ਅੱਛਾ, ਇਹਦਾ 5000 ਹੀ ਕਰ ਦੇਣਾ, 60,000 ਦੀ ਦੇ ਦੇਣੀ ਹੈ। ਬਾਕੀ ਮੌਕੇ ਤੇ ਸਾਰੀਆਂ ਤੋਂ ਹੋਊਗੇ ਮਾਨਤਾਨ।
ਬਾਕੀ ਮੌਕੇ ਹੋ ਜਾਣਗੇ ਵੀਰ ਜੀ, ਮੌਕੇ ਤੇ ਹੋ ਜਾਣਗੇ, ਕੋਈ ਵੀਰ ਭਰਾ ਫੋਨ ਲਾਵੇ ਕਰ ਦਾਂਗੇ।
ਠੀਕ ਹੈ। ਤੇ ਇੱਕ ਆਹ ਜਰਸੀ ਹੈ ਵੀ ਚੰਗੇ ਕੱਦ ਕਾਠ ਵਾਲੀ ਆ, ਚੰਗੇ ਪਿੱਠ ਪੁੜੇ ਵਾਲੀ ਆ।
ਇਹ ਹੁਣੇ ਤੁਹਾਡੇ ਗਾੜੀ ਗਾੜੀ ਵਿਕੀ ਹੈ।
ਇਹਦਾ ਜਿਹੜਾ ਸੌਦਾ ਹੋ ਗਿਆ ਵਾ, ਹਜੇ ਭਾਜੀ ਹੁਣੀ ਵੀ ਇੱਥੇ ਹੀ ਬੈਠੇ ਆ ਜਿਨ੍ਹਾਂ ਨੇ ਲਈ ਹੈ।
ਇਹ 27 28 ਕਿਲੋ ਵਾਲੀ ਹੈ।
27-28 ਲੀਟਰ ਵਾਲੀ ਦੱਸਦੇ ਆ। ਪੂਰੇ ਵੱਡੇ ਕੱਦ ਕਾਠ ਵਾਲੀ ਆ, ਜਰਸੀਆਂ ਦੇ ਹਿਸਾਬ ਨਾਲ ਲਾਈ ਤੇ ਸਾਂਭੀ ਸੁੰਭੀ ਚੰਗੀ ਆ। HF ਗਾਵਾਂ ਵਰਗਾ ਕੱਦ ਆ ਜਿਹੜਾ ਇਹਦਾ। ਲਈ ਵੀ ਵੇਚਣ ਵਾਲੇ ਵੀਰਾਂ ਨੇ ਆ,
ਤਿੰਨ ਪਹਿਲੋਂ ਵੇਖੀਆਂ।
ਹੁਣੇ ਪਾਸ ਕੀਤੀ ਸਾਡੇ ਸਾਹਮਣੇ। ਤੇ ਤਿੰਨ ਗਾਵਾਂ ਵੀਰ ਜੀ ਆਉਣ ਤੋਂ ਪਹਿਲਾਂ ਚੱਲ ਗਈਆਂ।
ਹਾਂਜੀ, ਉਹ ਤੁਹਾਡੇ ਆਉਣ ਤੋਂ ਡੀਕਣ ਡਿਆ ਤੇ ਤੁਸੀਂ ਲੇਟ ਹੋ ਗਏ ਸਾਡੇ ਮੀਂਹ। ਆਹ ਗੱਡੀ ਗਏ ਬੰਦੇ।
ਠੀਕ ਹੈ। ਅੱਜ ਫਿਰ ਮੀਂਹ ਜਿਹੜਾ ਪੈਣ ਦਿਆ ਪਿਆ ਸੀ।
ਆ ਵੀ ਦਿਨ 10 ਲੈਂਦੀ ਹੈ ਜੇ।
ਇਹ 10 ਦਿਨ ਖੜਦੀ ਹੈ ਜੇ।
12 13 ਕਿਲੋ ਵਾਲੀ ਹੈ।
ਇਹ 12-13 ਲੀਟਰ ਵਾਲੀ ਹੈ।
ਬਹੁਤ ਸਹੀ ਹੈ।
ਬਾਕੀ ਆ ਜਿਹੜੀ ਆ ਸਾਰੀ ਲੈਣ ਹੀ 25 ਪਲੱਸ ਵਾਲੀ ਵੀਰ ਜੀ ਨਹੀਂ ਦੱਸਦੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਖ ਕੇ ਖੜੇ। ਤੇ ਇਹਦੇ ਬਾਰੇ ਦੱਸੀਏ ਵੀਰ ਜੀ।
ਵੀਰ ਜੀ, ਇਹਦਾ ਮੁੱਲ ਤੇ 35,000 ਕਰਦੇ ਆ, 30,000 ਦੀ ਦੇ ਦਾਂਗੇ।
ਅੱਛਾ, ਇਹ 30,000 ਦੀ ਦੇ ਦੋਗੇ।
ਹਾਂਜੀ, ਮੌਕੇ ਤੇ ਕਰ ਦਾਂਗੇ ਛੋਟ ਦੀ।
ਚਲੋ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ। ਠੀਕ ਹੈ।
ਇਹ ਦੋਂਦੀ ਵਛੀ ਜੇ ਵੀਰ ਜੀ,
ਹੁਣ ਇੱਕ ਦੋ ਦੰਦ ਬੈਠ ਤੁਹਾਨੂੰ ਦਿਖਾਉਣੀ ਆ।
ਇਹ ਦੋ ਦੰਦ ਜੇ, ਦੋਂਦੀ ਵਛੀ ਆ।
ਪੂਰੀ ਸਫਾਈ ਚ ਜਿਹੜੀ ਸ਼ਾਈਨ ਬੜੀ ਇਹਦੀ ਬੋਡੀ ਦੀ, ਚੰਗੀ ਤਿਆਰ ਹੋਣਾ ਵਾ ਇਹਨੇ ਪਹਿਲੇ ਸੂਵੇ। ਪੂਛ ਬੜੀ ਇਹਦੀ ਅਲੱਗ ਜੀ ਹੈਗੀ ਜੇ ਵੀਰ ਜੀ। ਹਾਂ ਦੇਖ ਸਕਦੇ।
ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇਹ 15-16 ਕਿਲੋ ਵਾਲੀ ਵੀਰ ਜੀ, ਪਹਿਲਣ ਆ।
ਤੇ ਸੂਆ ਪਹਿਲਾਂ ਹੀ? ਤੇ ਇਹਦਾ ਕੀ ਮੁੱਲ ਫਿਰ?
ਇਹਦਾ ਮੁੱਲ ਤੇ ਵੀਰ ਜੀ 50 ਕਰੀਦਾ ਜੀ, 45,000 ਦੀ ਦੇ ਦਾਂਗੇ।
ਅੱਛਾ ਅੱਛਾ, 45,000 ਦੀ ਦੇ ਦੇਣੀ ਹੈ, ਮੌਕੇ ਤੇ ਹੋਰ ਹੋ ਜਾਊਗਾ ਮਾਨਤਨ।
ਹਾਂਜੀ, ਮੌਕੇ ਤੇ ਹੋ ਜਾਏਗਾ ਹੋਰ ਮਾਨਤਾਨ।
ਠੀਕ ਹੈ, ਲਿਆ ਹੁਣ ਅਗਲੀ ਵੀ ਦਿਖਾਈਏ। ਆ ਦੋ ਹੀ ਰਹਿ ਗਈਆਂ ਹੁਣ।
ਹਾਂਜੀ, ਦੋ ਰਹਿ ਗਈਆਂ ਹੋਰ। ਇਹ ਦੂਜਾ ਸੂਆ ਜੀ ਵੀਰ ਜੀ, ਇਹ ਵੀ 15-16 ਕਿਲੋ ਵਾਲੀ ਹੈ, ਦਿਨ 10 ਲੈਂਦੀ ਹੈ।
ਅੱਛਾ, ਬਾਕੀ ਵੱਡੇ ਕੱਦ ਕਾਠ ਵਾਲੀ ਹੈ ਇਹ ਵੀ। ਦੁੱਧ ਇਹ ਕਹਿੰਦੇ ਕਿ 15-16 ਲੀਟਰ ਜਿਹੜਾ ਚਵਾ ਦੂਗੀ। ਬਾਕੀ ਗਾਂ ਚੰਗੇ ਰੰਗ ਰੂਪ ਵਾਲੀ ਹੈ, ਥੋੜੀ ਸਾਂਭੀ ਘੱਟ ਆ ਇਹ ਵਾਲੀ।
ਇਹ ਫਾਰਮ
ਜਿੱਡੀ ਗਾਂ ਵਾ ਓਡੀ ਸਾਂਭ ਨਹੀਂ ਹੋਈ, ਥੋੜੀ ਲੱਕ ਉੱਚੇ ਵਾਲੀ ਨਸਲ ਆ ਜਿਹੜੀ ਇਹ।
ਉੱਪਰ ਹੀ ਹੈ।
ਥਣ ਜਿਹੜਾ ਚੰਗਾ ਲੱਗਾ ਇਹਦੇ ਕੋਲ ਵੀ। ਬਾਕੀ ਹਵਾਨਾ ਚੰਗਾ ਤਿਆਰ ਕਰਨਾ ਇਹਨੇ ਵੀ। 15 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਊਗੀ। ਤੇ ਇਹਦਾ ਕੀ ਰੱਖੀਏ ਫਿਰ ਮੁੱਲ?
ਇਹਦਾ ਵੀਰ ਜੀ 40,000 ਜੀ।
40,000।
ਹਾਂਜੀ
ਆਪਾਂ ਹੁਣ ਆਹ ਵੀਰ ਤੋਂ ਮਾਨ ਕਰਾਉਣਾ। ਵੀਰ ਜੀ ਕਿੰਨਾ ਮਾਨ ਕਰਨਾ ਫਿਰ ਇਹਦਾ?
5000 ਕਰ ਦੇਣਾ, ਲੋਹੜੀ ਆਫਰ ਦੇ ਦੇਣੀ।
ਅੱਛਾ, ਇਹਦੀ ਲੋਹੜੀ ਆਫਰ ਦੇ ਦੇਣੀ, ਇਹਦਾ 5000 ਹੀ ਕਰ ਦੇਣਾ ਵਾ।
ਹਾਂਜੀ।
ਠੀਕ ਹੈ ਜੀ। ਤੇ ਹੁਣ ਰਹਿ ਗਈ ਆਪਣੇ ਕੋਲ।
ਆਹ 20 ਪਲੱਸ ਵਾਲੀ ਜੀ ਵੀਰ ਜੀ, ਇਹ ਦਿਨ 10 ਲੈਂਦੀ ਆ, ਦੂਜਾ ਸੂਆ ਹੈ,
ਅੱਛਾ, ਇਹ 10 ਦਿਨ ਖੜਦੀ ਹੈ ਜੀ।
ਇਹ ਗਾਂ ਹੁਣੇ ਆਈ ਹੈ, ਪੱਠਾ ਪੱਠਾ ਨਹੀਂ ਖਾਦਾ ਆ ਕੇ।
ਇਹ ਕਹਿੰਦੇ ਜੇ ਹੁਣੇ ਹੀ ਆਈ ਹੈ।
ਇਹ ਗੱਡੀ ਹਾਂਜੀ ਹੁਣ ਨਾਲ ਹੀ ਗਿਆ ਗੱਡੀ ਵਾਲਾ।
ਬਾਕੀ ਇਹ ਆ ਕਿ ਮੌਸਮ ਜਿਹੜਾ ਠੰਡਾ ਵਾ, ਉਹਦੇ ਕਰਕੇ ਥੋੜਾ ਜਿਹਾ ਪਸ਼ੂ ਪੂਰਾ ਦਿਖਦਾ ਨਹੀਂ ਜਿਹੋ ਜਿਹਾ ਹੋਵੇ। ਬਾਕੀ ਕੱਦ ਇਹਦਾ ਵੀ ਪੂਰਾ ਉੱਚਾ ਵਾ ਜਿਹੜਾ।
20 ਪਲੱਸ ਵਾਲੀ ਆ।
ਸਿੱਧੀ ਮੂੰਹ।
ਇਹ 20 ਲੀਟਰ ਦੇ ਲਾਗੇ ਬੰਨੇ ਵਾਲੀ ਆ ਜਿਹੜੀ ਕਹਿੰਦੇ। ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਮੁੱਲ ਆਪਾਂ?
ਇਹਦਾ ਵੀਰ ਜੀ 50,000 ਕਰਦੇ ਜੀ ਮੁੱਲ,
50,000। ਠੀਕ ਹੈ, 50,000 ਕੀ ਕਰਨਾ ਮਨ?
2000 ਕਰ ਦੂ ਇਹਦਾ।
ਅੱਛਾ, ਦੋ ਹੀ ਕਰਨਾ ਇਹਦਾ।
ਹਾਂਜੀ
ਜਾਂ 5 ਹੀ ਕਰ ਦਾਂਗੇ, 45 ਦੀ ਦੇ ਦਾਂਗੇ।
ਅੱਛਾ, ਉਹ ਤੇ ਕਹਿੰਦੇ 5 ਹੀ ਕਰ ਦਾਂਗੇ।
ਹਾਂਜੀ। ਚੱਲ ਕਰਦਾ, ਕੋਈ ਗੱਲ ਨਹੀਂ।
ਅੱਛਾ, 45,000 ਦੀ ਦੇ ਦੇਣੀ ਹੈ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਹਾਂਜੀ, ਨਹੀਂ ਨਹੀਂ ਵੀਰ ਜੀ।
ਬਾਕੀ ਇਹ ਹੈ ਕਿ ਆਪਣੇ ਕੋਲ ਆਈ ਚਲਾਈ ਪਸ਼ੂਆਂ ਦੀ ਜਿਹੜੀ ਚੱਲਦੀ ਰਹਿੰਦੀ ਆ, ਸੂਈਆਂ ਵੀ ਆਉਂਦੀਆਂ ਤੇ ਗੱਭਣਾਂ ਵੀ ਆਉਂਦੀਆਂ।
ਹਾਂਜੀ, ਆਉਂਦਾ ਜਾਂਦਾ ਕੀ ਕਦੇ ਸੂਈਆਂ ਵੀ ਹੁੰਦੀਆਂ, ਗੱਭਣਾ ਵੀ ਤੁਹਾਡੇ ਸਾਹਮਣੇ ਤਿੰਨ ਅੱਗੇ ਵੇਖ ਗਈ, ਚੌਥੀ ਤੁਹਾਡੇ ਸਾਹਮਣੇ ਹੁਣ ਸੌਦਾ ਹੈ।
ਗਾਹਕ ਹੁਣ ਬੈਠੇ ਤੁਹਾਡੇ ਸਾਹਮਣੇ, ਉਹ ਦੇਖੋ।
ਹਾਂਜੀ ਹਾਂਜੀ।
ਨਹੀਂ, ਉਹ ਗਾਹਕ ਆਏ ਨੇ।
ਤੇ ਇਹ ਆ ਕਿ ਵੀਡੀਓ ਪਵੇ ਤੇ ਭਾਵੇਂ ਨਾ ਪਵੇ, ਜੇ ਕਿਸੇ ਵੀਰ ਨੇ ਉਤਰਾ ਵੀ ਲੈਣਾ ਫੋਨ ਕਰਕੇ ਪੁੱਛ ਲੈਣਾ।
24 ਘੰਟੇ ਮਾਲ ਜਾਂਦਾ ਆਪਣੇ ਕੋਲ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਸਾਰੀਆਂ ਹੀ ਗੱਭਣਾਂ ਹੀ ਆ ਜਿਹੜੀਆਂ ਆਪਣੀਆਂ ਇੱਥੇ ਆ ਕੇ ਪਾਸ ਕਰਕੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।